ਪਰ ਜਦੋਂ ਮੈਂ ਫ੍ਰੀ ਹੁੰਦਾ, ਉਦੋਂ ਮੈਂ ਇੱਥੇ ਆ ਜਾਣਾ। ਉਹ ਜਿਹੜੇ 4 ਦਿਨ ਇੱਥੇ ਮੈਂ ਰਹਿ ਜਾਣਾ ਨਾ, ਉਹ ਮੈਨੂੰ ਰੀਜੂਵਨੇਟ ਕਰ ਦਿੰਦੇ ਆ।
ਅੱਛਾ।
ਐਨਰਜੀ ਆ ਜਾਂਦੀ ਮੁੜ ਕੇ ਦੁਬਾਰਾ ਘੋਲ ਕਰਨ ਵਾਸਤੇ। ਨਾ ਸਾਡਾ ਕੋਈ ਗੁਆਂਢੀ ਹੈ, ਨਾ ਡਿਸਟਰਬੈਂਸ ਹੈ, ਬੜਾ ਪੀਸਫੁਲ ਹੈ ਜੀ ਇੱਥੇ। ਇੱਕ ਪਾਣੀ ਬਹੁਤ ਵਧੀਆ ਇੱਥੇ। ਇਹ ਹੁਣ ਆਹ ਮਾਲਟਾ ਲਾਇਆ 400 ਬੂਟਾ ਜੀ ਅਸੀਂ।
ਹਾਂ।
ਇਹ ਬਾਰੀ 1 ਵੈਰਾਈਟੀ ਹੈ ਜੀ ਬੰਗਲਾਦੇਸ਼ ਦੀ।
ਅੱਛਾ।
ਇਹ ਵੈਸਟ ਬੰਗਾਲ ਤੋਂ ਮੰਗਾਈ ਹੈ। ਲਸਣ ਲਾਉਂਦੇ ਆਪਣਾ, ਅਦਰਕ ਲਾਉਂਦੇ ਆ, ਹਲਦੀ ਲਾਉਂਦੇ ਆ ਆਪਣਾ ਹੀ, ਸਬਜ਼ੀਆਂ ਸਾਰੀਆਂ ਲਾਈ ਦੀਆਂ। ਮੈਂ ਕੋਸ਼ਿਸ਼ ਕਰੀਦੀ ਹੈ ਮਤਲਬ ਘਰ ਦਾ ਸਮਾਨ ਤਾਂ ਘੱਟੋ ਘੱਟ ਸਾਰਾ ਇੱਥੋਂ ਸਾਰੀਆਂ ਸਬਜ਼ੀਆਂ ਲਾਈ ਦੀਆਂ। ਬਿਲਕੁਲ ਆਰਗੈਨਿਕ ਅੰਡੇ ਸਾਨੂੰ ਮਿਲਦੇ ਨੇ।
ਅੱਛਾ।
ਇਹਨਾਂ ਨੂੰ ਅਸੀਂ ਫੀਡ ਬਿਲਕੁਲ ਨਹੀਂ ਪਾਉਂਦੇ।
ਹੂੰ।
ਇਹਨਾਂ ਨੂੰ ਦਾਣਾ ਪਾਈਦਾ, ਕਣਕ ਵਗੈਰਾ, ਉਹ ਵੀ ਅਸੀਂ ਆਪਣੀ ਆਰਗੈਨਿਕ ਜਿਹੜੀ ਆ ਇੱਥੇ ਉਗਾਉਂਦੇ ਆ, ਉਹੀ ਪਾਉਂਦੇ ਆ।
ਅੱਛਾ।
ਦੇਖੋ ਜਿਵੇਂ ਇਹ ਚੰਦਨ ਦਾ ਬੂਟਾ,
ਅੱਛਾ।
ਚੰਦਨ ਲਾਈਏ ਵਿੱਚ, ਇਹ ਵੀ ਕਿਸੇ ਵੇਲੇ ਬੱਚਿਆਂ ਨੂੰ FD ਸਮਝ ਲਓ। ਮੈਨੂੰ ਨਾ ਜੀ ਹੋ ਗਿਆ ਸੀ, ਕੈਂਸਰ ਹੋ ਗਿਆ ਸੀ। ਉਹਦੇ ਕਰਕੇ ਫਿਰ ਮੇਰਾ ਵੱਡਾ ਆਪਰੇਸ਼ਨ ਹੋਇਆ ਅਤੇ ਮੇਰੀ ਡਿਸੇਬਿਲਟੀ ਜਿਹੜੀ ਬੋਨ ਕੈਂਸਰ ਹੋ ਗਿਆ ਸੀਗਾ। ਉਸ ਤੋਂ ਬਾਅਦ ਮੈਂ ਸੋਚਿਆ ਕਿ ਆਪਣੇ ਬੱਚਿਆਂ ਨੂੰ ਆ ਜਿਹੜਾ ਉਹ ਕੈਮੀਕਲ ਰਹਿਤ ਅਤੇ ਖਾਦਾਂ ਰਹਿਤ ਸਬਜ਼ੀਆਂ ਜੋ ਮੈਂ ਪੈਦਾ ਕਰ ਸਕਦਾ, ਮਤਲਬ ਕਿ ਦਾਲਾਂ ਵਗੈਰਾ, ਉਹ ਸਭ ਕੁਝ ਪ੍ਰੋਵਾਈਡ ਕਰਨੀਆਂ ਅਤੇ ਪਾਣੀ ਵੀ ਅੰਡਰਗਰਾਊਂਡ ਜਿਹੜਾ ਚੰਗਾ ਹੋਵੇ, ਜਿਹੜਾ ਸਬਜ਼ੀਆਂ ਨੂੰ ਲੱਗੇ, ਅਤੇ ਤਾਂ ਕਿ ਬਿਲਕੁਲ ਜਿਹੜੀਆਂ ਆਰਗੈਨਿਕ ਚੀਜ਼ਾਂ ਮੇਰੀ ਫੈਮਿਲੀ ਯੂਜ਼ ਕਰੇ। ਅਤੇ ਇਸ ਕਰਕੇ ਮੈਂ ਇਹ ਫਿਰ ਜਗ੍ਹਾ ਲਈ ਅਤੇ ਕੋਈ 5 ਕੁ ਸਾਲ ਹੋ ਗਏ ਸਾਨੂੰ ਇਹ ਜਗ੍ਹਾ ਲਈ ਨੂੰ। ਹਾਂਜੀ।
ਤੇ ਇਹ ਫਿਰ ਮੈਨੂੰ ਲੱਗਦਾ ਵੀ ਇਸ ਜਿਹੜਾ ਤੁਹਾਡੇ ਨਾਲ ਹੋਇਆ ਵਾਪਰਿਆ ਤੇ ਇਹ ਉਹਦੇ ਤੋਂ ਬਾਅਦ ਹੀ ਮੈਨੂੰ ਲੱਗਦਾ ਵੀ ਇਹ ਸਾਰੇ ਤੁਹਾਡੇ ਧਿਆਨ 'ਚ ਆਇਆ ਹੋਣਾ।
ਹਾਂਜੀ, ਬਿਲਕੁਲ ਜੀ। ਵੈਸੇ ਹੀ ਬੱਚਿਆਂ ਨੂੰ ਸ਼ੌਕ ਸੀ ਜੀ ਕਿ ਕੋਈ ਆਪਾਂ ਜੰਗਲ 'ਚ ਨੇਚਰ ਦੇ ਲਾਗੇ ਕੋਈ ਜਗ੍ਹਾ ਲਈਏ। ਪਹਿਲਾਂ ਤਾਂ ਅਸੀਂ ਆਪਣੇ ਦੋ ਯਾਰਾਂ ਦੋਸਤਾਂ ਕੋਲ ਆਈਦਾ ਸੀ ਇੱਥੇ, ਫਿਰ ਬੇਗਾਨੇ ਥਾਂ 'ਤੇ ਰਹਿਣਾ ਪੈਂਦਾ ਸੀ, ਉਹ ਫਿਰ ਗੱਲ ਨਹੀਂ ਸੀ ਬਣਦੀ। ਅਤੇ ਫਿਰ ਬੱਚਿਆਂ ਨੇ ਵੀ ਜ਼ੋਰ ਪਾਇਆ ਅਤੇ ਫਿਰ ਮੇਰਾ ਵੀ ਜਿਹੜਾ ਆਈਡੀਆ ਉਹ ਕਲੱਬ ਕਰਕੇ ਫਿਰ ਅਸੀਂ ਅਲਟੀਮੇਟਲੀ ਇਹ ਜਗ੍ਹਾ ਪਰਚੇਜ਼ ਕੀਤੀ।
ਤੁਸੀਂ Farm House 'ਤੇ ਫਿਰ ਇਹ ਮਤਲਬ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਖੇਤੀ ਕਰਦੇ ਹੋ ਕਿ ਜਾਂ ਫਿਰ ਆਪਣੇ ਘਰ ਦਾ ਹੀ ਸਿਰਫ ਖਾਣਾ ਹੁੰਦਾ ਤੁਹਾਡਾ?
ਵੇਖੋ ਜੀ, ਇੱਥੇ ਕਮਰਸ਼ੀਅਲੀ ਤਾਂ ਹੁਣ ਥੋੜ੍ਹੀ ਬਹੁਤੀ ਕਰਨ ਲੱਗੇ ਹਾਂ। ਪਹਿਲਾਂ ਤਾਂ ਇਹੀ ਆਈਡੀਆ ਇਹੀ ਸੀਗਾ ਕਿ ਜੋ ਵੀ ਪ੍ਰੋਡਿਊਸ ਕਰਨਾ ਆਪਣੇ ਘਰ ਵਾਸਤੇ ਕਰਨਾ। ਉਹਦੇ ਵਿੱਚ ਸਬਜ਼ੀਆਂ ਜਿਹੜੀਆਂ ਸੀਜ਼ਨਲ ਸਬਜ਼ੀਆਂ ਆ ਗਈਆਂ, ਨਿੰਬੂ ਵਗੈਰਾ ਆ ਗਏ, ਫਰੂਟ ਜਿਹੜੇ ਆਪਾਂ ਲਾ ਸਕਦੇ ਹਾਂ, ਜਿਹੜੇ Punjab 'ਚ ਹੋ ਸਕਦੇ ਉਹ ਹੋ ਗਏ, ਅਤੇ ਇਹੀ ਸਭ ਕੁਛ ਕਰਕੇ ਸ਼ੁਰੂ ਕੀਤਾ ਸੀ। ਹੁਣ ਹਾਂਜੀ ਹਾਂਜੀ।
ਆਓ ਆਪਾਂ ਨਾਲ ਨਾਲ ਚੱਲਦੇ ਹਾਂ ਤੇ ਨਾਲੇ ਨਾਲੇ ਸਾਨੂੰ ਦੱਸੀ ਚੱਲੋ ਵੀ ਤੁਸੀਂ Farm House ਦੇ ਵਿੱਚ ਕੀ ਕੁਛ ਲਗਾਇਆ।
ਇਹ ਜੀ ਇਹ ਨਿੰਬੂ ਹੈ
ਹੂੰ।
ਜਿਹੜੇ ਬਿਲਕੁਲ ਆਰਗੈਨਿਕ ਤਰੀਕੇ ਨਾਲ ਅਸੀਂ ਉਗਾ ਰਹੇ ਹਾਂ। ਇਹ ਹੈ ਕਿ ਆਰਗੈਨਿਕ ਨਾਲ ਉੱਗਦੇ ਤਾਂ ਘੱਟ, ਮਤਲਬ ਕਿ ਗਰੋਥ ਥੋੜ੍ਹੀ ਸਲੋਅ ਹੁੰਦੀ ਹੈ, ਕਿਉਂਕਿ ਜਿਹੜੀ ਖਾਦ ਵੀ ਉਹ ਵੀ ਬਿਲਕੁਲ ਆਰਗੈਨਿਕ ਪਾਣੀ ਹੁੰਦੀ ਹੈ ਅਤੇ ਕੈਮੀਕਲ ਬਿਲਕੁਲ ਨਹੀਂ ਯੂਜ਼ ਕਰਦੇ ਅਸੀਂ।
ਤੇ ਇੱਧਰ ਕੀ ਲਾਇਆ ਜੀ?
ਇਹ ਸਬਜ਼ੀਆਂ 'ਚ ਲਾਈ ਦੀਆਂ ਜੀ ਸੀਜ਼ਨਲ। ਇੱਕ ਇੱਥੇ ਮੋਰ ਤੇ ਬਾਂਦਰ ਬਹੁਤ ਹੈ ਜੀ, ਉਹਦੇ ਕਰਕੇ ਫਿਰ ਆ ਇੱਕ ਕੀੜਾ ਮਕੌੜਾ ਨੈੱਟ ਪਾਉਣੀ ਪੈਂਦੀ ਹੈ। ਬਾਂਦਰ ਬਹੁਤ ਜ਼ਿਆਦਾ, ਉਹਨਾਂ ਤੋਂ ਬਚਾਉਣ ਵਾਸਤੇ ਫਿਰ ਇਹ ਸੀਜ਼ਨਲ ਸਬਜ਼ੀਆਂ ਇੱਥੇ ਲਾ ਲਈਦੀਆਂ। ਹਾਂਜੀ।
ਅੱਗੇ ਚੱਲਦੇ ਆ। ਇੱਧਰ ਸਫੈਦਾ ਵੀ ਫਿਰ ਆਪ ਹੀ ਲਾਇਆ ਤੁਸੀਂ?
ਨਹੀਂ ਜੀ, ਇਹ ਨਹੀਂ ਮੇਰਾ ਹੈਗਾ ਸਫੈਦਾ।
ਅੱਛਾ, ਇਹ ਤੁਹਾਡਾ ਨਹੀਂ।
ਹਾਂ, ਕਿਉਂਕਿ ਮੈਂ ਸਫੈਦੇ 'ਚ ਬਲੀਵ ਨਹੀਂ ਕਰਦਾ। Punjab ਦਾ ਸਾਰਿਆਂ ਨਾਲੋਂ ਜ਼ਿਆਦਾ ਨੁਕਸਾਨ ਸਫੈਦਾ ਹੀ ਕਰ ਰਿਹਾ ਜੀ। ਹਾਂਜੀ।
ਪਾਣੀ ਦਾ ਨੁਕਸਾਨ ਕਰ।
ਹਾਂਜੀ।
ਮੈਂ ਜਿੱਦਾਂ ਦੀ ਤੁਹਾਡੀ ਲੁੱਕ ਦੇਖ ਰਿਹਾ ਵਾਂ ਵੀ ਜਿੱਦਾਂ ਦਾ ਤੁਹਾਡਾ ਰਹਿਣ ਸਹਿਣ ਆ, ਪੂਰਾ ਮਤਲਬ ਸ਼ੌਕੀਨ ਵਾਲਾ, ਜਿੱਦਾਂ ਫਿਲਮੀ ਨਹੀਂ ਹੁੰਦੇ ਜਿਵੇਂ ਸ਼ਿਕਾਰ ਕਰਨ ਵਾਲੇ ਬੰਦੇ ਹੁੰਦੇ ਆ।
ਉਹ ਇਸ ਤਰ੍ਹਾਂ ਜੀ ਕਿ ਇੱਕ ਮੈਂ ਵਾਈਲਡ ਲਾਈਫ ਵਾਰਡਨ ਵੀ ਰਿਹਾ, ਤਿੰਨ ਵਾਰੀ ਆਨਰਰੀ ਵਾਈਲਡ ਲਾਈਫ ਵਾਰਡਨ ਮੈਨੂੰ ਸਰਕਾਰ ਨੇ ਬਣਾਇਆ ਸੀ।
ਅੱਛਾ।
ਅਤੇ ਇੱਕ ਸ਼ਿਕਾਰ ਹੀ ਬਜ਼ੁਰਗਾਂ ਤੋਂ ਸ਼ਿਕਾਰ ਕਰਦੇ ਸੀਗੇ, ਮੁੜ ਕੇ ਸ਼ਿਕਾਰ ਬੰਦ ਹੋ ਗਿਆ। ਪਰ ਹੁਣ ਵੀ ਕਿਸੇ ਵੇਲੇ ਗਵਰਨਮੈਂਟ ਆਪਣੀ ਜਿਹੜੀ ਆ ਫਸਲਾਂ ਦੀ ਰਾਖੀ ਵਾਸਤੇ ਪਰਮਿਟ ਦੇ ਦਿੰਦੀ ਹੈ। ਜਦੋਂ ਪਰਮਿਟ ਮਿਲ ਜਾਂਦਾ ਫਿਰ ਉਹ ਯੂਜ਼ ਕਰ ਲਈਦਾ ਕਿਸੇ ਵੇਲੇ ਜੀ। ਹਾਂਜੀ।
ਅੱਛਾ, ਮਤਲਬ ਪੂਰੇ ਸ਼ੌਂਕ ਜਿਹੜੇ ਉਹ ਦੂਜੇ ਵੀ ਸ਼ੂਟਿੰਗ ਸ਼ਾਟਿੰਗ ਵਾਲੇ ਵੀ ਰੱਖੇ ਆ ਤੁਸੀਂ?
ਹਾਂਜੀ, ਉਹ ਬੇਟਾ ਮੇਰਾ ਨੈਸ਼ਨਲ ਲੈਵਲ ਦਾ ਸ਼ੂਟਰ ਹੈ ਜੀ।
ਅੱਛਾ।
ਹਾਂਜੀ, ਉਹ ਸਕੀਟ ਸ਼ੂਟਿੰਗ ਕਰਦਾ। ਇਹ ਜੱਦੀ ਪੁਸ਼ਤੀ ਜੀ ਅਸਲੇ ਦਾ ਸ਼ੌਕ ਅਤੇ ਅਸਲੇ ਦੀ ਸਹੀ ਵਰਤੋਂ ਅਸੀਂ ਕਰ ਰਹੇ ਹਾਂ। ਸਾਡੀ ਫੈਮਿਲੀ ਤੁਸੀਂ ਵੇਖੋ ਜੀ, ਆਫਟਰ ਪਾਰਟੀਸ਼ਨ ਤੋਂ ਤਾਂ ਅਸਲਾ ਨਾਲ ਲੈ ਕੇ ਆਏ ਸੀ।
ਅੱਛਾ।
ਹਾਂਜੀ, ਮੇਰੇ ਗ੍ਰੈਂਡਫਾਦਰ ਕਾਫੀ ਵੱਡਾ ਜੱਥਾ ਨਾਲ ਲੈ ਕੇ ਆਏ ਸੀਗੇ, ਉਹ ਆਪਣਾ ਅਸਲਾ ਵੀ ਨਾਲ ਲੈ ਕੇ ਆਏ ਸੀ। ਪਰ ਅੱਜ ਤੱਕ ਸਾਡੀ ਫੈਮਿਲੀ 'ਚ ਕਿਸੇ ਨੇ ਅਸਲੇ ਦਾ ਮਿਸਯੂਜ਼ ਨਹੀਂ ਕੀਤਾ।
ਅੱਛਾ।
ਕੋਈ ਵੀ ਸਾਡੇ 'ਤੇ ਅਸਲੇ ਦਾ ਕ੍ਰਿਮੀਨਲ ਕੇਸ ਵਗੈਰਾ ਕੋਈ ਕੁਛ ਨਹੀਂ ਗਾ।
ਤੇ ਇਹ ਜਗ੍ਹਾ ਦੀ ਚੋਣ ਕਿੱਦਾਂ ਕੀਤੀ ਸੀਗੀ ਇੱਥੇ ਆ ਕੇ ਤੁਸੀਂ ਫਿਰ? ਇਹ ਬੜੀ ਮੈਨੂੰ ਲੱਗਦਾ ਵੀ ਇਹ ਹਿਮਾਚਲ ਦਾ ਟੱਚ ਜਿਹਾ ਪੈ ਜਾਂਦਾ ਇਹਦੇ 'ਚ।
ਇਹਦੇ ਵਿੱਚ ਅਸੀਂ ਜੀ, ਤੁਸੀਂ ਜਿਹੜੀ ਜਗ੍ਹਾ ਦੇਖ ਰਹੇ ਹੋ, ਇਹਦੇ ਵਿੱਚ ਚਾਰ ਚੁਫੇਰੇ ਸਾਰਾ ਸਰਕਾਰੀ ਜਗ੍ਹਾ
ਅੱਛਾ।
ਅਤੇ ਆਹੀ ਕੁਛ ਜਗ੍ਹਾ ਜਿਹੜੀ ਹੈਗੀ ਹੈ, ਇਹ ਸੀਗੀ ਪ੍ਰਾਈਵੇਟ। ਇਹਦੇ ਵਿੱਚ ਹੈ ਕਿ ਹੁਣ ਡਿਵੈਲਪਮੈਂਟ ਨਹੀਂ ਹੋ ਸਕਦੀ ਸਾਰੀ, ਇਹ ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਰਹਿਣੀ ਹੈ।
ਅੱਛਾ।
ਕੋਈ ਹੋਰ ਆ ਕੇ ਜਾਂ ਕੋਈ ਇੰਡਸਟਰੀ ਲੱਗ ਜਾਏ ਕੋਈ ਇਹੋ ਜਿਹੀ, ਉਹ ਨਹੀਂ ਹੋ ਸਕਦੀ, ਕਿਉਂਕਿ ਸਰਕਾਰੀ ਜੰਗਲ ਆ ਅਤੇ ਆਹ ਪ੍ਰਾਈਵੇਟ ਜਗ੍ਹਾ ਸੀ, ਇਹ 'ਚ ਡਿਵੈਲਪਮੈਂਟ ਨਹੀਂ ਹੋ ਸਕਦੀ। ਨਾ ਸਾਡਾ ਕੋਈ ਗੁਆਂਢੀ ਹੈ, ਨਾ ਡਿਸਟਰਬੈਂਸ ਹੈ, ਬੜਾ ਪੀਸਫੁਲ ਹੈ ਜੀ ਇੱਥੇ। ਇੱਕ ਪਾਣੀ ਬਹੁਤ ਵਧੀਆ ਇੱਥੇ।
ਹਾਂ, ਤੇ ਇਹ ਮੈਨੂੰ ਲੱਗਦਾ ਵੀ ਤੁਸੀਂ ਪੂਰੀ ਐਨ ਪੌਣ ਛਾਣ ਕੇ ਜਗ੍ਹਾ ਵੇਖੀ ਆ ਵੀ ਨਾਲੇ ਕੋਈ ਸ਼ਾਂਤੀ ਪੂਰੀ ਤੇ ਕੋਈ ਨਾਲੇ ਇੱਧਰ ਉੱਧਰ ਦਾ ਰੌਲਾ ਨਹੀਂ।
ਹਾਂਜੀ ਹਾਂਜੀ,
ਤੇ Organic ਚੀਜ਼ਾਂ ਇੱਥੇ ਆਪਣੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੋਰ ਕੀ ਕੁਛ ਲਾਇਆ? ਮੈਂ ਦੇਖ ਰਿਹਾ ਵੀ ਤੁਸੀਂ ਕੁੱਕੜ ਕੱਕੜ ਵੀ ਰੱਖੇ ਨੇ।
ਹਾਂਜੀ, ਇਹਦੇ ਮੁਰਗੇ ਨੇ ਖੁੱਲ੍ਹੇ ਛੱਡ ਦਿੱਤੇ, ਬਿਲਕੁਲ Organic ਅੰਡੇ ਸਾਨੂੰ ਮਿਲਦੇ ਨੇ।
ਹਾਂ। ਅੱਛਾ।
ਇਹਨਾਂ ਨੂੰ ਅਸੀਂ ਫੀਡ ਬਿਲਕੁਲ ਨਹੀਂ ਪਾਉਂਦੇ, ਇਹਨਾਂ ਨੂੰ ਦਾਣਾ ਪਾਈਦਾ, ਕਣਕ ਵਗੈਰਾ, ਉਹ ਵੀ ਅਸੀਂ ਆਪਣੀ Organic ਜਿਹੜੀ ਆ ਇੱਥੇ ਉਗਾਉਂਦੇ ਹਾਂ, ਉਹੀ ਪਾਉਂਦੇ ਹਾਂ।
ਅੱਛਾ।
ਬਾਹਰੋਂ ਕੋਈ ਫੀਡ ਕੋਈ ਨਾ ਜਾਂ ਗਰੋਥ ਪ੍ਰਮੋਟਰ ਜਾਂ ਕੁਛ, ਉਹ ਕੁਛ ਨਹੀਂ ਪਾਉਂਦੇ ਸੀ।
ਹੂੰ। ਇੱਥੇ ਮੌਸਮ ਦਾ ਵੀ ਫਰਕ ਆ ਥੋੜਾ ਜਿਹਾ ਉਧਰ ਨਾਲੋਂ।
ਹਾਂਜੀ, ਇੱਥੇ ਇੱਕ 3-4 ਡਿਗਰੀ ਦਾ ਫਰਕ ਹੈਗਾ ਜੀ।
ਅੱਛਾ।
ਇੱਕ ਤਾਂ ਝੀਲ ਲਾਗੇ ਹੈ, ਇੱਕ ਥੋੜ੍ਹਾ ਹਿਮਾਚਲ ਲਾਗੇ ਹੈ, ਫਰਕ ਤਾਂ ਪੈ ਹੀ ਜਾਂਦਾ ਜੀ।
ਹੂੰ ਹੂੰ।
ਇੱਕ ਪ੍ਰਦੂਸ਼ਣ ਹੈ ਨਹੀਂ ਜੀ ਬਿਲਕੁਲ ਕਿਸੇ ਕਿਸਮ ਦਾ।
ਤੇ ਮੈਨੂੰ ਲੱਗਦਾ ਵੀ ਜਿਹੜੇ ਤੁਹਾਡੇ ਦੋਸਤ ਮਿੱਤਰ ਆਉਂਦੇ ਹੋਣਗੇ, ਉਹ ਬਹੁਤ ਇੱਥੇ ਆ ਕੇ ਖੁਸ਼ ਹੁੰਦੇ ਹੋਣਗੇ।
ਜਿੰਜਰ ਨੋ। ਹਾਂਜੀ ਹਾਂਜੀ, ਬਿਲਕੁਲ।
ਅੱਛਾ, ਹੋਰ ਕਿੱਦਾਂ ਕਿੱਦਾਂ ਤੁਸੀਂ ਚੀਜ਼ਾਂ ਡਿਵਾਈਡ ਕਿਵੇਂ ਕੀਤੀਆਂ ਨੇ, ਕਿਹੜੀ ਕਿਹੜੀ ਜਗ੍ਹਾ, ਕਿਹੜੇ ਕਿਹੜੇ, ਕਿਹੜੀ ਕਿਹੜੀ ਚੀਜ਼ ਹੋਰ ਖੇਤੀ ਕਿਹੜੀ ਕਿਹੜੀ ਚੀਜ਼ ਦੀ ਕੀਤੀ ਹੈ, ਡਿਵਾਈਡ ਕਿਵੇਂ ਕੀਤੀ ਹੈ ਚੀਜ਼ਾਂ?
ਹਾਂਜੀ, ਵੇਖੋ ਜੀ, ਔਲੇ ਨੇ, ਔਲਾ ਲਾਇਆ ਸੀ, ਸੰਤਰਾ ਹੈ, ਮੌਸੰਮੀ ਹੈ, ਅਸੀਂ ਲਸਣ ਲਾਉਂਦੇ ਆਪਣਾ, ਅਦਰਕ ਲਾਉਂਦੇ ਹਾਂ, ਹਲਦੀ ਲਾਉਂਦੇ ਹਾਂ ਆਪਣਾ ਹੀ, ਸਬਜ਼ੀਆਂ ਸਾਰੀਆਂ ਲਾਈ ਦੀਆਂ।
ਹੂੰ ਹੂੰ।
ਮੈਂ ਕੋਸ਼ਿਸ਼ ਕਰੀਦੀ ਹੈ ਮਤਲਬ ਘਰ ਦਾ ਸਮਾਨ ਤਾਂ ਘੱਟੋ ਘੱਟ ਸਾਰਾ ਇੱਥੋਂ ਸਾਰੀਆਂ ਸਬਜ਼ੀਆਂ ਲਾਈ ਦੀਆਂ। ਅਤੇ
ਮਤਲਬ ਸਬਜ਼ੀ ਨਹੀਂ ਤੁਸੀਂ ਬਾਹਰੋਂ ਲੈਂਦੇ ਹੋਣੇ?
ਹਾਂਜੀ, ਘੱਟੋ ਘੱਟ ਜਿਹੜੀ ਸੈਲਫ ਲਾਈਫ ਜ਼ਿਆਦਾ ਹੈ, ਜਿਵੇਂ ਲਸਣ, ਅਦਰਕ, ਪਿਆਜ਼, ਇਹ ਤਾਂ ਅਸੀਂ ਆਪਣਾ ਯੂਜ਼ ਕਰਦੇ ਹਾਂ ਜੀ।
ਅੱਛਾ, ਇਹ ਟੋਟਲ ਜਿਵੇਂ ਹਾਂ ਹੁਣ ਘੇਰਾ ਜਿਹਾ ਜਿਹੜਾ ਬਣਾਇਆ, ਇਹ ਵੀ ਜਗ੍ਹਾ ਆਪਣੀ?
ਹਾਂਜੀ, ਇਹ ਸਾਰਾ ਆਪਣਾ ਜੀ।
ਅੱਛਾ, ਤੇ ਇਹ ਟੋਟਲ ਕਿੰਨੇ ਕਿੱਲਿਆਂ 'ਚ Farm House ਹੈ?
ਇਹ ਕੋਈ 5 ਕੁ ਏਕੜ ਹੈ ਜੀ।
5 ਏਕੜ ਹੈ।
ਹਾਂਜੀ, 5 ਏਕੜ।
ਠੀਕ ਹੈ।
ਹਾਂਜੀ
ਤੇ ਕਮਰਸ਼ੀਅਲ ਵੀ ਫਿਰ ਚੀਜ਼ਾਂ ਕਰਦੇ ਹੋ, ਜਿਵੇਂ ਆਰਗੈਨਿਕ ਚੀਜ਼ਾਂ ਜਿਵੇਂ ਕਈ ਵਾਰੀ?
ਹਾਂਜੀ, ਆਹ ਵੇਖੋ, ਜਿਵੇਂ ਆਹ ਚੰਦਨ ਦਾ ਬੂਟਾ,
ਅੱਛਾ।
ਚੰਦਨ ਲਾਈਏ ਵਿੱਚ, ਇਹ ਵੀ ਕਿਸੇ ਵੇਲੇ ਬੱਚਿਆਂ ਨੂੰ FD ਸਮਝ ਲਓ। ਹਾਂਜੀ, ਅਤੇ ਹੁਣ ਆਹ ਮਾਲਟਾ ਲਾਇਆ 400 ਬੂਟਾ ਜੀ ਅਸੀਂ।
ਹਾਂ।
ਇਹ ਬਾਰੀ 1 ਵਰਾਇਟੀ ਹੈ ਜੀ ਬੰਗਲਾਦੇਸ਼ ਦੀ, ਇਹ ਵੈਸਟ ਬੰਗਾਲ ਤੋਂ ਮੰਗਾਈ ਹੈ, ਇਹਦੀ ਕਾਫੀ ਯੀਲਡ ਹੈ ਜੀ।
ਅੱਛਾ। ਇੱਕ Farm House ਮੈਂ ਕੈਪਟਨ ਅਮਰਿੰਦਰ ਸਿੰਘ ਦਾ ਦੇਖਿਆ ਤੇ ਇੱਕ ਜਿਹੜਾ ਤੁਹਾਡੇ ਵਾਲਾ ਵੇਖਿਆ ਮੈਨੂੰ।
ਨਹੀਂ ਜੀ, ਉਹਨਾਂ ਦਾ ਤੇ ਨਹੀਂ ਰਲ ਸਕਦੇ, ਅਸੀਂ ਤਾਂ ਹੌਲੀ ਹੌਲੀ ਐਡ ਕਰੀਦਾ, ਜਿੰਨਾ ਕੁ ਆ ਜਾਂਦਾ ਉਹ ਐਡ ਕਰ ਲਈਦਾ ਥੋੜ੍ਹਾ ਜੀ ਬਸ। ਹਾਂਜੀ,
ਹਾਂ, ਤੇ ਅਖੀਰ ਦੇ ਵਿੱਚ ਮੈਂ ਜ਼ਰੂਰ ਤੁਹਾਡੇ ਕੋਲੋਂ ਜਾਣਾ, ਜ਼ਿੰਦਗੀ ਦਾ ਤੱਤਸਾਰ ਕੀ ਕੱਢਿਆ ਬਾਜਵਾ ਸਾਹਿਬ ਤੁਸੀਂ?
ਵੇਖੋ ਜੀ, ਤੱਥ ਸਾਰ ਇਹ ਹੈ ਕਿ ਹੁਣ ਜੋ ਹਾਲਾਤ ਨੇ ਆਪਣੇ ਮੁਲਕ ਦੇ, ਸ਼ਹਿਰਾਂ 'ਚ ਰਹਿਣਾ ਬੜਾ ਔਖਾ ਹੈ।
ਹੂੰ।
ਐਟਲੀਸਟ ਮੇਰੇ ਵਰਗੇ ਬੰਦੇ ਵਾਸਤੇ ਸ਼ਹਿਰਾਂ 'ਚ ਰਹਿਣਾ ਬਹੁਤ ਮੁਸ਼ਕਿਲ ਹੈ। ਜਿਹੜੇ ਕੰਮਕਾਜ ਅਸੀਂ ਕਰਕੇ ਮੈਂ ਵਾਪਸ ਇਸ Farm House 'ਤੇ ਆ ਜਾਂਦਾ। ਉਸ ਤਰ੍ਹਾਂ ਅਸੀਂ ਕਾਦੀਆਂ ਨੂੰ ਬਿਲੋਂਗ ਕਰਦੇ ਹਾਂ, ਪੇਰੈਂਟਸ ਉੱਥੇ ਨੇ, ਬੱਚੇ ਮੇਰੇ ਹੁੰਦੇ ਨੇ ਮੋਹਾਲੀ, ਬੇਟੀ ਉੱਥੇ ਐਡਵੋਕੇਟ ਹੈ ਹਾਈ ਕੋਰਟ 'ਚ, ਬੇਟਾ ਪੜ੍ਹਦਾ ਯੂਨੀਵਰਸਿਟੀ, ਛੋਟੀ ਬੇਟੀ ਵੀ ਉੱਥੇ ਹੈ। ਪਰ ਜਦੋਂ ਮੈਂ ਫਰੀ ਹੁੰਦਾ ਉਦੋਂ ਮੈਂ ਇੱਥੇ ਆ ਜਾਂਦਾ। ਉਹ ਜਿਹੜੇ 4 ਦਿਨ ਇੱਥੇ ਮੈਂ ਰਹਿ ਜਾਂਦਾ ਨਾ, ਉਹ ਮੈਨੂੰ ਰੀਜੂਨੀਏਟ ਕਰ ਦਿੰਦੇ ਆ, ਐਨਰਜੀ ਆ ਜਾਂਦੀ ਮੁੜ ਕੇ ਦੁਬਾਰਾ ਘੋਲ ਕਰਨ ਵਾਸਤੇ।
ਅੱਛਾ। ਉਹ ਐਨਰਜੀ ਮੈਨੂੰ ਲੱਗਦਾ ਤਾਂਹੀਓ ਤੁਹਾਡੇ ਫੇਸ ਤੇ ਗਲੋ ਹੀ ਦੱਸ ਰਿਹਾ ਵੀ ਤੁਸੀਂ ਜਿਹੜੀਆਂ ਚੀਜ਼ਾਂ ਖਾਂਦੇ ਹੋ ਜਾਂ ਜਿਹੜੀ ਆਬੋ ਹਵਾ 'ਚ ਰਹਿੰਦੇ ਹੋ ਉਹ।
ਬਿਲਕੁਲ ਜੀ, ਹਾਂ, ਕੋਸ਼ਿਸ਼ ਕਰੀ ਦਾਲਾਂ ਵਗੈਰਾ ਵੀ ਆਪਣੀਆਂ ਸਾਰੀਆਂ ਜਿੰਨੀਆਂ ਕੁ ਲੋੜ ਪੈਂਦੀ ਉਹ ਵੀ ਆਪਣੀ ਉਗਾਈ ਦੀ ਹੈ।
ਹੂੰ
ਅਤੇ ਕਣਕ ਵੀ ਅਸੀਂ ਹੁਣ ਅੱਜ ਹੀ ਕੁਤਰੀ ਹੈ।
ਹੂੰ।
ਸਾਡਾ ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਕੋਈ 10 ਕੁਇੰਟਲ ਝਾੜ ਨਿਕਲਿਆ, ਬਟ ਗੁੱਡ ਇਨਫ, ਕਿੱਲੇ ਦਾ 10 ਆਪਣਾ ਗੁਜ਼ਾਰਾ ਹੋ ਜਾਊਗਾ ਸਾਲ।
ਨਹੀਂ ਨਹੀਂ, ਬਹੁਤ ਠੀਕ ਹੈ ਬਾਜਵਾ ਸਾਹਿਬ, ਤੁਹਾਨੂੰ ਮਿਲ ਕੇ ਬੜਾ ਵਧੀਆ ਲੱਗਿਆ।
ਹਾਂਜੀ ਹਾਂਜੀ, thank you ਜੀ, thank you ਜੀ,
ਵਾਹਵਾ ਦਿਨਾਂ ਦੀ ਮੇਰੀ ਇੱਛਾ ਸੀ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤਾਂ ਧੰਨਵਾਦ ਤੁਸੀਂ।
ਮਿਹਰਬਾਨੀ ਬਹੁਤ ਬਹੁਤ ਜੀ, ਮਿਹਰਬਾਨੀ।